ਤੁਸੀਂ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਜੀ।
ਉਹ ਗੱਲਾਂ ਗੋਰੀਆਂ ਅਸੀਂ ਮਰ ਗਏ।
ਹਲੇ ਇੱਕ ਦੋ ਤਿੰਨ ਹਲੇ ਹਲੇ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਸਤਿਗੁਰ ਨਜ਼ਰ ਕਰੇ, ਵਾਹ ਜੀ ਵਾਹ। ਤੇ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਹੂੰ
ਤੇ ਚੌਲ ਥੋੜੇ ਜਿਹੇ ਭੁੱਜ ਗਏ ਸੀ ਤੇ ਮੁੰਡਾ ਥੋੜਾ ਜਿਹਾ ਪੱਕੇ ਰੰਗ ਦਾ ਹੈ। ਤੇ ਮੁੰਡੇ ਦੇ ਪਿਤਾ ਜੀ ਸਰਦਾਰ ਜੋਗਿੰਦਰ ਸਿੰਘ ਤੇ ਕੁੜੀ ਦੇ ਪਿਤਾ ਜੀ ਸਰਦਾਰ ਹਰਿੰਦਰ ਸਿੰਘ। ਤੇ ਬਹੁਤ ਬਹੁਤ ਪਿਆਰ ਤੇ ਬਹੁਤ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਮਿਸ ਨਿਊ।
ਆਏ ਹਾਏ, ਮੈਂ ਕਹਿੰਦਾ ਕਮੈਂਟਰਾ ਛੱਡ, ਕਬਾੜੀਏ ਦਾ ਕੰਮ ਕਰ। ਸਭ ਤੋਂ ਪਹਿਲਾਂ ਜੀ
ਡੈਡੀ, ਫਿਰ ਚਾਚੀ।
ਸਭ ਤੋਂ ਪਹਿਲਾਂ ਡੈਡੀ ਜੀ, ਫਿਰ ਜੀ
ਮੈਨੂੰ ਸਮਝ ਨਹੀਂ ਆਈ ਇੱਕ ਵਾਰ ਫਿਰ।
ਦੇਖੋ, ਡੈਡੀ ਦਾ ਚਾਚੀ ਨਾਲ ਕੋਈ ਲਿੰਕ ਨਹੀਂ।
ਵੀ ਡੈਡੀ ਮੰਮੀ,
ਦੇਖੋ ਜੀ,
ਮੈਨੂੰ ਸਮਝ ਨਹੀਂ ਆਈ ਹੁਣ।
ਸਵਾਲ ਸਮਝਣ ਦੀ ਕੋਸ਼ਿਸ਼ ਕਰੋ ਜੀ। ਜਿਹੜਾ ਜਿਹੜੇ ਨਾਲ ਲਿੰਕ ਹੈ, ਦੇਖੋ ਡੈਡੀ ਦਾ ਚਾਚੀ ਨਾਲ ਕੋਈ ਲਿੰਕ ਨਹੀਂ ਹੈਗੇ। ਸਭ ਤੋਂ ਪਹਿਲਾਂ ਜੀ
ਮੰਮੀ ਡੈਡੀ।
ਪਹਿਲਾਂ ਤੁਹਾਡੀ ਮੰਮੀ ਆਈ, ਫਿਰ ਤੁਹਾਡਾ ਡੈਡੀ ਆਇਆ। ਤੁਹਾਡੇ ਪਿੰਡ 'ਚ ਰੂੜੀਆਂ ਹੈ ਨਹੀਂ, ਸੱਚ ਦੱਸਿਓ ਜੀ।
ਅਹ ਹੈਗੀਆਂ ਨੇ, ਪਰ ਲਾਈਕ ਉਹ ਵਧੀਆ ਤਾਂ ਨਹੀਂ ਲੱਗਦੀ ਮੈਨੂੰ। ਤੁਸੀਂ ਇਹ ਪੁੱਛਿਆ ਤੁਸੀਂ ਇਹ ਪੁੱਛਿਆ ਸੀ ਕਿਹੜੀ ਗੱਲ ਵਧੀਆ ਲੱਗਦੀ ਆ।
ਨਹੀਂ, ਪਰ ਦੱਸੋ ਤਾਂ ਸਹੀ। ਤੁਹਾਨੂੰ ਪਿੰਡ 'ਚ ਰੂੜੀਆਂ ਵਧੀਆ ਲੱਗਦੀਆਂ ਜੀ?
ਨੋ।
ਪਿੰਡ 'ਚ ਰੂੜੀਆਂ ਹੋਣੀਆਂ ਨਹੀਂ ਚਾਹੀਦੀਆਂ ਜੀ?
ਨੋ।
ਪਰ ਉਹ ਪਿੰਡ ਹੀ ਕਾਹਦਾ ਜੀ? ਆਏ ਆਹ ਤੇਰੀ ਗੱਲ ਨੇ, ਆਹ ਤੇਰੀ ਗੱਲ ਨੇ ਕੀਲ ਕੇ ਰੱਖਤਾ।
ਇੱਕ ਸੋਨੇ ਦਾ ਕੋਕਾ ਦੇਾਂਗੇ, ਇੱਕ ਸੋਨੇ ਦਾ ਕੋਕਾ ਦੇਾਂਗੇ, ਇੱਕ ਸੌ ਇੱਕੀ ਰੁਮਾਲ, ਉਹਨੂੰ ਦਿਲ ਵੀ ਦੇਾਂਗੇ, ਉਹ ਨੱਚੂ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦੇਾਂਗੇ।
ਖੜਕੇ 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 ਖੜਕੇ, ਬੰਦਾ ਨੀ ਜਹਾਨ ਛੱਡ ਦੇ, ਬੰਦਾ ਨੀ ਜਹਾਨ ਛੱਡ ਦੇ, ਦੱਸ ਲੈਣਾ ਕੀ ਕਿਸੇ ਨੇ ਮੂਹਰੇ ਅੜ ਕੇ।
ਤੇ ਠੀਕ ਹੈ ਮਿੱਤਰ, ਬਹੁਤ ਸੋਹਣਾ ਜਿਹੜਾ ਹਾਸਾ ਖੇਡਾ ਹੋਇਆ ਜੀ। ਹਿੱਪੋ ਕੈਂਪਸ ਇੰਸਟੀਚਿਊਟ ਹੈ ਸੰਗਰੂਰ ਦੇ ਵਿੱਚ ਪੈਂਦਾ, ਤੇ ਨਾਲ ਹੀ ਮੈਂ ਕਹਿੰਦਾ ਇੱਕ ਦੋ ਟੀਚਰ ਸਾਹਿਬਾਨ ਨੇ ਜਿਹੜੇ ਸਾਡੇ ਵੀਡੀਓ ਦੇਖਦੇ ਸੀ, ਸੋ ਮੈਂ ਨਹੀਂ ਚਾਹੁੰਦਾ ਵੀ ਉਹਨਾਂ ਨਾਲ ਅਸੀਂ ਗੱਲਬਾਤ ਨਾ ਕਰਕੇ ਜਾਈਏ। ਆ ਜਾਓ ਜੀ, ਇੱਧਰ ਆ ਜਾਓ ਜੀ, ਜਾਂ ਇੱਥੇ ਖੜ ਜਾਓ, ਕੋਈ ਚੱਕਰ ਨਹੀਂ ਜੀ। ਨਾਮ ਕੀ ਹੈ ਜੀ?
ਅਰਸ਼।
ਟੀਚਰ ਹੋ ਤੁਸੀਂ ਵੀ ਜੀ? ਇੱਕ ਇੱਕ ਉਹ ਗਾਣਾ ਨਹੀਂ ਬਣਿਆ, ਉਹ ਕੀ ਇਹਦਾ ਗਾਣਾ ਦਾ ਨਾਂ, ਉਹ ਗੱਲਾਂ ਗੋਰੀਆਂ
ਦੇ ਵਿੱਚ ਟੋਏ
ਉਹ ਮਾਰਨਾ ਮੁਰਨਾ ਨਹੀਂ, ਕੱਲਾ ਗਾਣਾ ਹੀ ਗਾਉਣਾ ਸੀ ਆਪਾਂ। ਤੇ ਇਹ ਕਿਸੇ ਕਿਸੇ ਦੀ ਪੈਂਦੇ ਮੈਮ ਹਨਾ ਜੀ?
ਹਾਂਜੀ।
ਹਾਂ, ਕੀ ਸੀ ਮੜਾ ਗਾਣਾ ਦੁਬਾਰਾ ਸੁਣਾਓ, ਗੱਲਾਂ ਗੋਰੀਆਂ
ਦੇ ਵਿੱਚ ਟੋਏ ਅਸੀਂ ਮਰ ਗਏ ਓਏ ਹੋਏ ਓਏ ਹੋਏ, ਦੁਹਾਈ ਪੈ ਗਈ ਉਹ ਕੁੜੀ ਕੱਢ ਕੇ ਕਾਲਜਾ ਹੋਏ, ਕੱਢ ਕੇ ਕਾਲਜਾ ਲੈ ਗਈ ਉਹ ਗੱਲਾਂ ਗੋਰੀਆਂ ਦੇ ਵਿੱਚ ਟੋਏ ਅਸੀਂ ਮਰ ਗਏ ਓਏ ਹੋਏ।
ਕੁੜੀ ਨਹੀਂ ਕਹਿ ਸਕਦੇ ਇੱਥੇ ਆਪਾਂ ਮੈਡਮ ਕਹਿ ਸਕਦੇ, ਮੈਡਮ ਕੱਢ ਕੇ ਕਾਲਜ ਲੈ ਗਈ।
ਓਏ ਅੱਗੇ ਨਹੀਂ ਵਧਣਾ ਮੇਰਾ ਭਰਾ। ਤੇ ਇਹ ਇਹ ਪਤਾ ਇਹ ਗਾਣਾ ਇਹ ਬਣਿਆ ਇਹ ਮੈਮ ਕਿਸੇ ਕਿਸੇ ਦੇ ਟੋਏ ਪੈ ਤੁਹਾਡੇ ਵਧੀਆ ਬਹੁਤ ਸੋਹਣੇ ਲੱਗ ਰਹੇ ਹੋ ਜੀ। ਹਾਂ, ਪਹਿਲਾਂ ਤੁਸੀਂ ਨਾਮ ਦੱਸੋ, ਨਾਮ ਕੀ ਹੈ ਤੁਹਾਡਾ ਜੀ?
ਨਵਨੀਤ ਕੌਰ।
ਨਵਨੀਤ ਕੌਰ ਤੁਹਾਡਾ ਨਾਮ ਹੈ ਜੀ।
ਹਾਂਜੀ।
ਤੁਸੀਂ ਕਿਹੜੇ ਪਿੰਡ ਤੋਂ ਬਿਲੋਂਗ ਕਰਦੇ ਹੋ?
ਸਾਰੋ। ਸਾਰੋ।
ਸਾਰੋਂ ਪਿੰਡ ਤੋਂ ਬਿਲੋਂਗ ਕਰਦੇ ਹੋ। ਸਾਰੋਂ ਪਿੰਡ ਦੀ ਖਾਸ ਗੱਲ ਕੀ ਹੈ ਜੀ?
ਵੀ ਲੋਕ ਵਧੀਆ ਨੇ ਉੱਥੇ।
ਸਾਡੇ ਵਾਲੇ ਮਾੜੇ ਨੇ, ਅਡਾਂਗ ਲੈ ਗਏ ਮਾੜੀ ਚੱਕ ਕੇ।
ਬਹੁਤ ਹੈਲਪਫੁਲ ਨੇਚਰ ਆ, ਲਾਈਕ ਹੈਲਪ ਕਰਦੇ ਨੇ ਸਾਰਿਆਂ ਦੀ।
ਤੁਹਾਡੇ ਪਿੰਡ ਦੇ ਲੋਕ ਚੰਗੇ ਆ, ਇੱਕ ਦੂਜੇ ਦੀ ਹੈਲਪ ਕਰਦੇ ਆ ਬਾਕੀ ਪਿੰਡਾਂ ਨਾਲੋਂ ਜੀ?
ਬਾਕੀ ਪਿੰਡਾਂ ਦਾ ਨਹੀਂ ਮੈਨੂੰ ਪਤਾ।
ਤੁਹਾਨੂੰ ਤੁਹਾਡੇ ਪਿੰਡ ਦਾ ਪਤਾ ਹੈ ਜੀ, ਠੀਕ ਹੈ ਕਿ ਤੁਹਾਡੇ ਪਿੰਡ ਦੇ ਲੋਕ ਚੰਗੇ ਆ ਜੀ, ਹੈਲਪ ਕਰਦੇ। ਦੂਜੀ ਗੱਲ ਖਾਸ ਕੀ ਹੈ ਜੀ?
ਦੂਜਾ ਉੱਥੇ ਪਾਰਕ ਆ। ਠੀਕ ਆ, ਲੋਕ ਉੱਥੇ ਜਾ ਸਕਦੇ ਆ ਆਪਦੀਆਂ ਕੁਛ ਵੀ ਐਕਟੀਵਿਟੀਜ਼ ਕਰਨ ਦੇ ਲਈ, ਬਸ ਇਹੀ ਵਧੀਆ ਲੱਗਦਾ।
ਹੂੰ ਇੱਕ ਪਤਾ ਕੀ ਚੱਕਰ ਹੈ, ਇਹਨੇ ਇਕੱਲੀਆਂ ਉਹ ਚੀਜ਼ਾਂ ਗਿਣਾਤੀਆਂ ਜਿਹੜੀਆਂ ਦੋ ਚਾਰ ਗਣਾਉਂਦੇ, ਉਹ ਨਹੀਂ ਦੱਸੇ ਵੀ ਰੂੜੀਆਂ ਤੇ ਵੀ ਐਂ ਕਰਕੇ ਜਾਂਦੇ ਲੋਕ। ਇਹ ਮੈਂ ਜੀ ਤਾਂ ਦੱਸੀ ਨਹੀਂ ਪਿੰਡਾਂ 'ਚ, ਤੁਹਾਡੇ ਪਿੰਡ 'ਚ ਰੂੜੀਆਂ ਹੈ ਨਹੀਂ? ਸੱਚ ਦੱਸਿਓ ਜੀ।
ਅ ਹੈਗੀਆਂ ਨੇ ਪਰ ਲਾਈਕ ਉਹ ਵਧੀਆ ਤਾਂ ਨਹੀਂ ਲੱਗਦੀ ਮੈਨੂੰ। ਤੁਸੀਂ ਇਹ ਪੁੱਛਿਆ ਤੁਸੀਂ ਇਹ ਪੁੱਛਿਆ ਸੀ ਕਿਹੜੀ ਗੱਲ ਵਧੀਆ ਲੱਗਦੀ ਆ।
ਨਹੀਂ, ਪਰ ਦੱਸੋ ਤਾਂ ਤੁਹਾਨੂੰ ਪਿੰਡ 'ਚ ਰੂੜੀਆਂ ਵਧੀਆ ਲੱਗਦੀਆਂ ਜੀ?
ਨਾ।
ਪਿੰਡ 'ਚ ਰੂੜੀਆਂ ਹੋਣੀਆਂ ਨਹੀਂ ਚਾਹੀਦੀਆਂ ਜੀ?
ਨਾ।
ਫਿਰ ਉਹ ਪਿੰਡ ਹੀ ਕਾਹਦਾ ਜੀ?
ਪਿੰਡ ਦਾ ਕਹਾਰਾਂ ਦੀ ਪਤਾ ਲੱਗਦਾ।
ਆਏ ਹਾਏ, ਆਹ ਤੇਰੀ ਗੱਲ ਨੇ ਕੀਲ ਕੇ ਰੱਖਤਾ, ਇਹ ਥੁੱਕ ਤਾਂ ਵੈਸੇ ਆ ਗਿਆ ਸੀ। ਨਹੀਂ, ਗੱਲ ਆ ਪਿੰਡ ਦੀ ਜਿਹੜੀ ਖਾਸ ਗੱਲ ਆ ਮਿੱਤਰੋ, ਘਰਾਂ ਦਾ ਪਤਾ ਲੱਗਦਾ ਵੀ ਜਿਹੜਾ ਪਿੰਡ ਆ ਉਹ ਆ ਗਿਆ। ਇਹ ਪਿੰਡਾਂ 'ਚ ਇਦਾਂ ਚੀਜ਼ਾਂ ਹੁੰਦੀਆਂ ਨੇ, ਸਹੀ ਗੱਲ ਹੈ ਜੀ। ਦੋ ਤੁਹਾਡੇ ਪਿੰਡ ਦੇ ਖਾਸ ਗੱਲ, ਇੱਕ ਪਾਰਕ, ਇੱਕ ਲੋਕ ਚੰਗੇ ਆ ਜੀ। ਤੀਜੀ ਖਾਸ ਗੱਲ ਕੀ ਹੈ ਤੁਹਾਡੇ ਪਿੰਡ ਦੀ ਜੀ?
ਬਸ ਆਹੀ ਕੁਛ ਵਧੀਆ।
ਹੂੰ ਉਹ ਟੋਬੇ ਤੇ ਵੀ ਵਗ ਗਿਆ ਸੀ। ਇਹ ਮੁੰਡੇ ਵਿਚਾਰੇ ਭੋਲੇ ਹੁੰਦੇ ਆ ਯਾਰ, ਸੱਚ ਬੋਲ ਜਾਂਦੇ ਆ। ਤੁਹਾਡਾ ਮੈਮ ਨਾਮ ਕੀ ਹੈ ਜੀ?
ਅਰਸ਼।
ਹਰਸ਼ ਜੀ।
ਅਰਸ਼ ਅਰਸ਼।
ਅਰਸ਼ ਜੀ, ਅਰਸ਼ ਮੈਮ ਸਾਡੀਆਂ ਵੀਡੀਓ ਤੁਸੀਂ ਦੇਖਦੇ ਰਹਿੰਦੇ ਹੋ ਜੀ। ਆਹ ਫੜੋ ਮਾਈਕ ਫੜੋ ਜੀ। ਕੀ ਜੇ ਲੱਗਦਾ ਸੀ ਵੀ ਹਾਂ ਵੀ ਸ਼ੂਟ ਕਰਨ ਆਉਣਗੇ, ਮੈਂ ਐਵੇਂ ਬੋਲੂੰਗੀ, ਕੁਛ ਸੋਚਿਆ ਹੁੰਦਾ ਵੀ ਮੈਂ ਤਾਂ ਆਹ ਚੀਜ਼ ਜ਼ਰੂਰ ਕਹਿਣਾ ਚਾਹੁੰਦੀ ਹਾਂ?
ਨਾ, ਹੁਣ ਤਾਂ ਨਰਵਸ ਹੋ ਗਈ।
ਨਾ ਨਰਵਸ ਨਾ ਹੋ ਜੀ, ਦੇਖੋ ਤੁਹਾਡੇ ਆਰਾਮ ਨਾਲ ਆਰਾਮ ਨਾਲ ਖੜ ਕੇ ਦੱਸ ਮਿੰਟ। ਮੇਰੇ ਵੀ ਕੀ ਲੱਗਦਾ ਸੀ ਵੀ ਜਦੋਂ ਆਏ ਤਾਂ ਐਵੇਂ ਮੈਂ ਜ਼ਰੂਰ ਕਹਿਣਾ ਉਹਨਾਂ ਨੂੰ?
ਸਾਇੰਸ ਵੀ ਇੰਜੋਏ ਹੋਊਗਾ ਵਧੀਆ।
ਹੂੰ ਕੋਈ ਕੋਈ ਆਪਦੇ ਵੱਲੋਂ ਤੁਸੀਂ ਕੋਈ ਸ਼ੇਅਰ ਜਾਂ ਕੋਈ ਗਾਣਾ ਸੁਣਾਉਣਾ ਚਾਹੁੰਦੇ ਹੋ ਜੀ?
ਨਹੀਂ।
ਤੁਹਾਡੀ ਭੈਣ ਸਾਡੀ ਬਿਨਾਂ ਦੇਖਦੀ ਹੈ ਜੀ। ਹੈਂ ਜੀ, ਉਹ ਉਹਨੇ ਕਿਤੇ ਗਾਲਾਂ ਗੂਲਾਂ ਕੱਢੀਆਂ ਨੇ ਜੀ ਤੁਹਾਡੀ ਭੈਣ ਨੇ ਜੀ?
ਨਾ, ਮੇਰੇ ਨਾਲ ਹੀ ਲੜਦੀ, ਉਂਝ ਨਹੀਂ।
ਥੋੜਾ ਕਿੱਦਾਂ ਦੀ ਲੜਾਈ ਹੁੰਦੀ ਹੈ ਭੈਣਾਂ ਭੈਣਾਂ ਚ ਆਪਸ ਵਿੱਚ ਜੀ?
ਬਸ ਸੂਟਾਂ ਪਿੱਛੇ ਹੀ।
ਲੈ ਵੇ ਦੇਖ ਕਿੰਨੀ ਨਵੀਂ ਨਿਕਲੀ ਹੈ। ਭੈਣਾਂ ਭੈਣਾਂ ਦੀ ਲੜਾਈ ਕਿਹੜੀ ਚੀਜ਼ ਪਿੱਛੇ ਹੁੰਦੀ ਹੈ ਜੀ?
ਸੂਟਾਂ ਪਿੱਛੇ।
ਸੂਟਾਂ ਪਿੱਛੇ। ਸੂਟਾਂ ਪਿੱਛੇ ਕਿਉਂ ਲੜਦੀ? ਸੂਟ ਇੱਕ ਦੋ ਤੁਹਾਡੇ ਕੋਲ ਘੱਟ ਨੇ ਸੂਟ ਜਾਂ ਗੱਲ ਕੀ ਹੈ ਜੀ?
ਨਹੀਂ ਵੀ ਜੇ ਮੈਂ ਲਿਆਉਂ ਫਿਰ ਉਹ ਦੂਜੇ ਦਿਨ ਹੀ ਆਪਣੇ ਹਸਬੈਂਡ ਨੂੰ ਲੈ ਕੇ ਵਗ ਜਾਂਦੀ ਆ ਵੀ ਮੈਂ ਵੀ ਲੈ ਕੇ ਆਊਂ। ਵੀ ਉਹ ਵੀ ਉੱਤੋਂ ਉੱਤੋਂ ਦਾ ਲੈ ਕੇ ਆਊਂ।
ਅੱਛਾ, ਮੱਚ ਮੱਚਦੀ ਹੈ ਤੁਹਾਡੀ ਤੇ।
ਨਹੀਂ, ਮੱਚਦੀ ਨਹੀਂ, ਮਤਲਬ ਵੀ ਐਂ ਕਹੂਗੀ ਵੀ ਹਾਂ ਮੈਂ ਵੀ ਲੈ ਆਈ।
ਮਤਲਬ ਜਿਹੜਾ ਸੂਟ ਤੁਸੀਂ ਲਿਆਏ ਜੀ ਉਹੀ ਸੂਟ ਤੁਹਾਡੀ ਭੈਣ ਲੈ ਕੇ ਆਉਂਦੀ, ਉਸ ਉੱਤੇ ਦਾ ਲੈ ਕੇ ਆਉਂਦੀ ਹੈ ਜੀ।
ਉਹ ਤੋਂ ਉੱਤੇ ਦਾ ਲੈ ਕੇ ਆਊਂ।
ਇਹ ਕਿਉਂ ਚੀਜ਼ ਹੈ ਵੀ ਐ ਕਿਉਂ ਕਰਦੀ ਤੁਹਾਡੀ ਭੈਣ ਜੀ?
ਬਸ ਉਹੀ ਸੂਟਾਂ ਪਿੱਛੇ।
ਫੇਰ ਗੱਲ ਸੂਟਾਂ ਤੇ ਆ ਗਈ ਜੀ। ਹੈਂ, ਕਦੇ ਥੋ- ਆਪਦੀ ਭੈਣ ਦੀ ਤਾਰੀਫ 'ਚ ਕੋਈ ਦੋ ਸ਼ਬਦ ਕਹਿਣਾ ਚਾਹੁੰਦਾ ਵੀ ਮੇਰੀ ਭੈਣ ਦੀ ਆਹ ਗੱਲਾਂ ਮੈਨੂੰ ਬੜੀ ਵਧੀਆ ਲੱਗਦੀਆਂ ਨੇ ਜੀ?
ਬਸ ਜੇ ਕਦੇ ਮੈਨੂੰ ਕੋਈ ਚੀਜ਼ ਦੀ ਲੋੜ ਹੁੰਦੀ ਆ, ਉਹ ਭੇਜ ਦਿੰਦੀ ਆ।
ਹੂੰ, ਤੁਹਾਡੀ ਭੈਣ ਬਾਹਰ ਹੈ ਜੀ?
ਨਹੀਂ ਨਹੀਂ, ਮਤਲਬ ਮੈਰਿਡ ਨੇ, ਮਲੇਰਕੋਟਲੇ।
ਅੱਛਾ, ਮਲੇਰਕੋਟਲੇ ਮੈਰਿਡ ਹੈ ਜੀ, ਠੀਕ ਹੈ ਜੀ। ਤੇ ਮੰਮੀ ਡੈਡੀ ਦੀ ਖਾਸ ਗੱਲ ਕੀ ਲੱਗਦੀ ਹੈ?
ਕੰਮ ਨੂੰ ਨਹੀਂ ਕਹਿੰਦੇ।
ਉਹ ਸਾਰਿਆਂ ਨੂੰ ਵਧੀਆ ਲੱਗਦੀ ਚੀਜ਼ ਜਿਹੜੇ ਕੰਮ ਨੂੰ ਨਾ ਕਹਿਣਾ ਨੇ। ਜੁਆਇੰਟ ਫੈਮਿਲੀ ਜਾਂ ਸਿੰਗਲ ਫੈਮਿਲੀ ਹੈ ਜੀ?
ਜੁਆਇੰਟ।
ਜੁਆਇੰਟ। ਕਿੰਨੇ ਟੱਬ ਜਾਣੇ, ਕਿੰਨੇ ਟੱਬਰ ਚ ਟੋਟਲੀ ਜੀ?
ਸਿਕਸ।
ਸਿਕਸ। ਮੜਾ ਆਉਣ ਦੋ ਸਟੈਪ ਬਾय ਸਟੈਪ ਜੀ।
ਚਾਚਾ ਜੀ।
ਪਹਿਲਾ ਕੌਣ ਆਇਆ ਜੀ?
ਉਹ ਤਾਂ ਹੁਣ ਪੁਰਾਣੇ ਤੋਂ ਪੁਰਾਣੇ ਆਏ ਨੇ ਤਾਂ।
ਨਹੀਂ, ਉਨੇ ਪੁਰਾਣੇ ਵੀ ਨਹੀਂ ਜਾਣਾ, ਜਿੰਨੇ ਕੇ ਮੰਨ ਕੇ ਚਲੋ ਪਰਿਵਾਰ ਚ ਐਟ ਪ੍ਰੈਜ਼ੈਂਟ ਰੋਟੀ ਪਾਣੀ ਸਾਰੇ ਖਾਂਦੇ ਆ ਜੀ। ਸਭ ਤੋਂ ਪਹਿਲਾਂ ਕੌਣ ਆਇਆ ਜੀ?
ਹੁਣ ਦੇ ਦੱਸ ਦਿੰਦੀ ਹਾਂ।
ਹਾਂ, ਹੁਣ ਦੀ ਦੱਸਣੇ ਜੀ, ਪ੍ਰੈਜ਼ੈਂਟ ਟਾਈਮ ਜਿੰਨੇ ਜਾਣੇ ਹੈਗੇ ਜੀ।
ਚਾਚਾ ਜੀ, ਡੈਡੀ, ਮੰਮੀ, ਬ੍ਰਦਰ, ਸਿਸਟਰ, ਮੈਂ।
ਨਹੀਂ, ਸਟੈਪ ਬਾय ਸਟੈਪ ਆਉਣ ਦਿਓ ਜੀ, ਸੀਰੀਜ਼ ਬਣਾ ਕੇ ਵੀ ਕਿਹੜਾ ਕਿਹਦੇ ਨਾਲ ਲੇਟ ਕਰਦੇ ਜੀ। ਸਭ ਤੋਂ ਪਹਿਲਾਂ ਜੀ?
ਡੈਡੀ।
ਸਭ ਤੋਂ ਪਹਿਲਾਂ ਡੈਡੀ ਜੀ, ਫਿਰ ਜੀ?
ਫਿਰ ਚਾਚੀ। ਮੈਨੂੰ ਸਮਝ ਨਹੀਂ ਆਈ, ਇੱਕ ਵਾਰ ਫਿਰ ਵੀ ਡੈਡੀ ਮੰਮੀ,
ਦੇਖੋ, ਡੈਡੀ ਦਾ ਚਾਚੀ ਨਾਲ ਕੋਈ ਲਿੰਕ ਨਹੀਂ। ਦੇਖੋ ਜੀ,
ਮੈਨੂੰ ਸਮਝ ਨਹੀਂ ਆਈ ਹੁਣ।
ਸਵਾਲ ਸਮਝਣ ਦੀ ਕੋਸ਼ਿਸ਼ ਕਰੋ ਜੀ। ਜਿਹੜਾ ਜਿਹੜੇ ਨਾਲ ਲਿੰਕ ਹੈ, ਦੇਖੋ ਡੈਡੀ ਦਾ ਚਾਚੀ ਨਾਲ ਕੋਈ ਲਿੰਕ ਨਹੀਂ ਹੈਗੇ।
ਅੱਛਾ, ਠੀਕ ਹੈ, ਠੀਕ ਹੈ।
ਹਾਂ, ਥੋੜਾ ਜਿਹਾ ਲੈ ਬੜੇ ਵੀਰੇ ਜਾਣੇ ਸੁਣ ਲਓ ਵੀ ਕਿੰਨੇ ਆ ਟੱਬਰ ਦੇ ਵਿੱਚ। ਹਾਂ ਜੀ।
ਮਤਲਬ ਤੁਸੀਂ ਇਦਾਂ ਕਹਿੰਦੇ ਵੀ ਮੰਮੀ ਡੈਡੀ।
ਹਾਂ ਹਾਂ ਵੀ ਪ੍ਰੋਪਰ ਐਦੇ ਸੁਣਾਓ ਵੀ ਸਟੈਪ ਬਾय ਸਟੈਪ ਵੀ ਕਿਹੜਾ ਕਿਹਦੇ ਨਾਲ ਲੇਟ ਕਰਦਾ, ਕਿਵੇਂ ਕਿਵੇਂ ਸਿਸਟਮ ਹੈ ਲਈ। ਹਾਂ, ਸਭ ਤੋਂ ਪਹਿਲਾਂ ਜੀ?
Mummy daddy.
ਪਹਿਲਾਂ ਤੁਹਾਡੀ ਮੰਮੀ ਆਈ, ਫਿਰ ਤੁਹਾਡਾ ਡੈਡੀ ਆਇਆ। ਮੈਂ ਸਵਾਲ ਸਮਝ ਦੁਬਾਰੇ ਫੇਰ ਜੀ। ਸਭ ਤੋਂ ਨਹੀਂ, ਦੇਖੋ ਜਾਣੇ ਟੱਬਰ ਦੀ ਗਿਣਾਉਣੇ ਜਿੰਨੇ ਜਾਣੇ ਜੀ, ਜਿਹੜਾ ਜਿਵੇਂ ਜਿਵੇਂ ਆਇਆ, ਜਿਵੇਂ ਹੁਣ ਤੁਹਾਡੀ ਭੈਣ ਤੁਹਾਡੇ ਤੋਂ ਪਹਿਲਾਂ ਆਈ ਹੈ ਨਾ ਜੀ, ਤਾਂ ਪਹਿਲਾਂ ਤੁਹਾਡੇ ਤੋਂ ਪਹਿਲਾਂ ਤੁਹਾਡੀ ਕੌਣ ਆਊਗੀ ਜੀ?
ਕੁਝ ਹੋਰ ਪੁੱਛ ਲਓ, ਮੈਨੂੰ ਸਮਝ ਨਹੀਂ ਆਇਆ। ਭੈਣ।
ਹਾਂ, ਬਸ ਉਵੇਂ ਸੁਣਾਉਣੀ ਹੈ ਜੀ। ਸਭ ਤੋਂ ਪਹਿਲਾਂ ਹਾਂ, ਹੁਣ ਸਟੈਪ ਹੁਣ ਸਹੀ ਹੈ।
ਫਿਰ ਪਹਿਲਾਂ ਤਾਂ ਡੈਡੀ ਆਏ, ਫਿਰ ਮੰਮੀ ਆਈ।
ਪਹਿਲਾਂ ਕੌਣ ਆਇਆ ਜੀ?
ਡੈਡੀ।
ਫੇਰ ਜੀ?
ਮੰਮੀ, ਫਿਰ ਭੈਣ ਆਈ।
ਅੱਛਾ, ਫਿਰ ਭੈਣ ਆਈ, ਠੀਕ ਹੈ ਜੀ।
ਹਮ, ਫਿਰ ਭਰਾ ਆਇਆ।
ਹੂੰ ਹੂੰ
ਫਿਰ ਮੈਂ ਆਈ। ਫਿਰ ਚਾਚਾ ਤਾਂ ਹੁਣ ਰਿਲੇਟ ਨਹੀਂ ਕਰਦਾ, ਤਾਂ ਅਨਮੈਰਿਡ।
ਬਹੁਤ ਬਹੁਤ ਸ਼ੁਕਰੀਆ, thank you so much ਭੈਣ ਮੇਰੀ। ਕੋਈ ਗੱਲਬਾਤ ਕੋਈ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਕੋਈ ਪਰਿਵਾਰ ਨੂੰ ਜਾਂ ਕੋਈ ਆਪਣੇ ਵੱਲੋਂ ਕੋਈ ਸੁਨੇਹਾ ਕਿਸੇ ਨੂੰ ਦੇਣਾ ਚਾਹੁੰਦੇ ਹੋ, ਕੋਈ ਬੱਚਿਆਂ ਨੂੰ, ਕੋਈ ਸਟੂਡੈਂਟਸ ਨੂੰ, ਕੋਈ ਕੁੜੀਆਂ ਜਾਂ ਮੁੰਡਿਆਂ ਨੂੰ ਵੱਖਰੇ ਵੱਖਰੇ ਕੋਈ ਗੱਲਬਾਤ ਹੁੰਦੀ ਹੈ ਮਨ ਦੇ ਵਿੱਚ?
ਨਹੀਂ, ਬਸ ਖੁਸ਼ ਰਿਹਾ ਕਰੋ।
ਸਾਰੇ ਕੁਝ। ਬਹੁਤ ਬਹੁਤ ਸ਼ੁਕਰੀਆ, thank you so much ਭੈਣ ਮੇਰੀ। ਤੁਸੀਂ ਕੋਈ ਗੱਲਬਾਤ ਕਹਿਣਾ ਚਾਹੁੰਦੇ ਹੋ ਜੀ?
ਨਹੀਂ ਦੀ।
ਉਹ ਗੱਲਾਂ ਗੋਰੀਆਂ ਓਏ ਅਸੀਂ ਮਰ ਗਏ ਓਏ ਹੋਏ, ਮਜ਼ਾਕ ਕਰਦੇ ਹਾਂ। ਹੋਰ ਕੋਈ ਗੱਲਬਾਤ ਭੈਣ ਮੇਰੀ ਕੋਈ ਮਨ ਦੇ ਵਿੱਚ ਹੋਵੇ ਜੀ?
ਹਾਂ, ਬਸ ਪੋਜ਼ੀਟਿਵ ਰਿਹਾ ਕਰੋ ਹਰ ਟਾਈਮ, ਨੈਗੇਟਿਵ ਚੀਜ਼ਾਂ ਬਾਰੇ ਨਾ ਸੋਚੋ।
ਹੂੰ
ਠੀਕ ਹੈ, ਜੇ ਪੋਜ਼ੀਟਿਵ ਰਹਾਂਗੇ ਤਾਂ ਹੀ ਆਪਾਂ ਪ੍ਰੋਬਲਮਸ ਨੂੰ ਹੈਂਡਲ ਕਰਾਂਗੇ।
ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ। ਤੇ ਤੁਹਾਡੇ ਪਰਿਵਾਰ ਵਿੱਚ ਕੌਣ ਕੌਣ ਹੈ ਜੀ?
Mummy daddy.
ਵੱਡੇ ਵੀਰੇ। ਹਾਂਜੀ, ਆ ਆ ਮਾਈਕ ਫੜ ਕੇ ਜੀ। ਹਾਂਜੀ,
ਮੰਮੀ ਡੈਡੀ, ਮੈਂ ਤੇ ਭੈਣ।
ਸਟੈਪ ਬਾय ਸਟੈਪ ਆਉਣ ਜੀ।
ਡੈਡੀ, ਮੰਮੀ, ਮੈਂ ਤੇ ਭੈਣ।
ਹਾਂਜੀ, ਚਾਰ ਜਣ ਜੀ।
ਹਾਂਜੀ।
ਤੁਹਾਡੀ ਭੈਣ ਨਾਲ ਲੜਾਈ ਹੁੰਦੀ ਹੈ ਤੁਹਾਡੀ ਜੀ ਆਪਣੀ?
ਹਾਂ, ਹੋ ਜਾਂਦੀ ਆ।
ਕਿਹੜੀ ਗੱਲ ਤੇ ਹੁੰਦੀ ਹੈ ਜੀ?
ਬਸ ਆਹੀ, ਸਮ ਟਾਈਮ ਮੈਂ ਉਹਨੂੰ ਕੋਈ ਗੱਲ ਕਹਿ ਦਿੰਦੀ ਹਾਂ ਅਤੇ ਉਹ ਨਹੀਂ ਮੰਨਦੀ, ਤਾਂ ਕਰਕੇ।
ਹੂੰ ਮਤਲਬ ਤੁਸੀਂ ਚਾਹੁੰਦੇ ਵੀ ਤੁਹਾਡੀ ਭੈਣ ਤੁਹਾਡੀ ਗੱਲ ਮੰਨੇ ਜੀ? ਉਹ ਮੰਨਦੀ ਕਿਉਂ ਨਹੀਂ, ਕੀ ਰੀਜ਼ਨ ਕੀ ਬਣ ਜਾਂਦਾ ਜ਼ਿਆਦਾਤਰ?
ਹਾਂ ਜੇ ਨਹੀਂ, ਜਿਵੇਂ ਕਿ ਹੈ ਨਾ, ਕਈ ਵਾਰ ਮੈਂ ਉਹਨੂੰ ਕਹਿ ਦਿੰਦੀ ਵੀ ਤੂੰ ਮੇਰੇ ਕੱਪੜੇ ਨਹੀਂ ਪਾਉਣੇ ਹੈਗੇ ਅਤੇ।
ਨਹੀਂ ਨਹੀਂ, ਮਾੜੀ ਨੀਤ ਵਾਲੀਆਂ ਤੂੰ। ਤੁਹਾਡੇ ਅਕੋਰਡਿੰਗ ਦੀ ਜ਼ਿਆਦਾਤਰ ਸਭ ਤੋਂ ਵੱਧ ਮਾੜੀ ਨੀਤ ਵਾਲਾ ਤੁਹਾਡੇ ਦੋਨਾਂ ਚੋਂ ਕੌਣ ਹੈ ਜੀ?
ਮਾੜੀ ਗੱਲ ਕਿਵੇਂ? ਮਾੜੀ ਨੀਤ।
ਮਾੜੀ ਨੀਤ ਵਾਲਾ ਜਿਹਾ ਵੀ ਤੁਹਾਡੀ ਜੀਭ ਜ਼ਿਆਦਾ ਡੰਗ ਮਾਰਦੀ ਹੈ ਜਾਂ ਉਹਦੀ ਜੀਭ ਜ਼ਿਆਦਾ ਡੰਗ ਮਾਰਦੀ ਹੈ ਜੀ?
ਨੀਤ ਵਾਲਾ। ਉਹਦੀ।
ਉਹਦੀ ਜੀਭ ਜ਼ਿਆਦਾ ਡੰਗ ਮਾਰ ਕੇ ਜੀ। ਫਿਰ ਕਹਿ ਦੋ ਦੀ ਭੈਣ ਨੂੰ ਵੀ ਤੇਰੀ ਜੀਭ ਜ਼ਿਆਦਾ ਡੰਗ ਮਾਰਦੀ ਮੇਰੇ ਨਾਲ।
ਨਹੀਂ, ਐਂ ਤਾਂ ਮੇਰੀ ਭੈਣ ਸਿਆਣੀ ਆ।
ਤੁਹਾਡੀ ਭੈਣ ਹੁਣ ਸਿਆਣੀ ਵੀ ਹੈ ਜੀ, ਹੁਣ ਇਹਨੇ ਪਤਾ ਹੀ ਗੱਲ ਮੇਰੇ ਤੇ ਆ ਜੂਗੀਆਂ ਜੀ।
ਸਿਆਣੀ ਆ, ਸਿਆਣੀ ਸਿਆਣੀ ਆ।
ਜ਼ਰੂਰ, ਠੀਕ ਹੈ। ਹੋਰ ਬਹੁਤ ਬਹੁਤ ਸ਼ੁਕਰੀਆ, thank you so ਵਧੀਆ ਲੱਗਿਆ ਜੀ ਵੀਡੀਓ ਵਿੱਚ ਆ ਕੇ ਜੀ।
ਹਾਂਜੀ।
ਖੁਸ਼ ਹੋ ਜੀ?
ਹਾਂਜੀ।
ਹਲੇ ਇੱਕ ਦੋ ਤਿੰਨ ਹਲੇ ਹਲੇ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੀ ਸਤਿਗੁਰ ਨਜ਼ਰ ਕਰੇ, ਵਾਹ ਜੀ ਵਾਹ। ਤੇ ਚਿੱਟੇ ਚੌਲ ਜਿਨ੍ਹਾਂ ਨੇ ਪੁੰਨ ਕੀਤੇ, ਰੱਬ ਨੇ ਬਣਾਈਆਂ ਜੋੜੀਆਂ।
ਹੂੰ
ਤੇ ਚੌਲ ਥੋੜੇ ਜਿਹੇ ਭੁੱਜ ਗਏ ਸੀ ਤੇ ਮੁੰਡਾ ਥੋੜਾ ਜਿਹਾ ਪੱਕੇ ਰੰਗ ਦਾ ਹੈ। ਤੇ ਮੁੰਡੇ ਦੇ ਪਿਤਾ ਜੀ ਸਰਦਾਰ ਜੋਗਿੰਦਰ ਸਿੰਘ ਤੇ ਕੁੜੀ ਦੇ ਪਿਤਾ ਜੀ ਸਰਦਾਰ ਹਰਿੰਦਰ ਸਿੰਘ, ਤੇ ਬਹੁਤ ਬਹੁਤ ਪਿਆਰ ਤੇ ਬਹੁਤ ਸਮਾਂ ਨਾ ਲੈਂਦੇ ਹੋਏ ਸ਼ੁਰੂ ਕਰਦੇ ਹਾਂ ਅੱਜ ਦੀ ਮਿਸ ਨਿਊ।
ਐ ਮੈਂ ਕਹਿੰਦਾ ਕਮੈਂਟਰਾ ਛੱਡ, ਕਬਾੜੀਏ ਦਾ ਕੰਮ ਕਰ, ਵਧੀਆ ਤੁਰ ਗਿਆ। ਬਹੁਤ ਬਹੁਤ ਸ਼ੁਕਰੀਆ, thank you so ਮੱਚ ਮੇਰਾ ਭਰਾ। ਤੇ ਹਾਂ ਸੱਚ ਤੇਰਾ ਸ਼ੇਰ ਵੀ ਰਹਿੰਦਾ ਜਾ, ਆ ਗਿਆ ਯਾਦ ਉਹ?
ਓਏ ਜਿਆਦੀ।
ਆ ਜਾ, ਜਾ, ਇੱਕ ਵਾਰੀ ਹੋਰ ਟਰਾਈ ਕਰ ਲੈ, ਕੁਛ ਨਹੀਂ ਹੁੰਦਾ।
ਇੱਕ ਵਾਰ ਹੋਰ ਟਰਾਈ ਕਰ ਲੈਂਦੇ
ਹਾਂ
ਹਾਂ। ਕਹਿੰਦਾ ਮੈਂ ਬਹੁਤ ਗਲਤੀਆਂ ਕੀਤੀਆਂ ਪਰ ਮੈਨੂੰ ਸਜ਼ਾ ਉੱਥੇ ਮਿਲੀ ਜਿੱਥੇ ਮੈਂ ਸਹੀ ਸੀ।
ਹੂੰ ਹੂੰ
ਮੈਂ ਇੰਨਾ ਕੀ ਇਹਦਾ
ਠੀਕ ਹੈ, ਬਹੁਤ ਬਹੁਤ ਸ਼ੁਕਰੀਆ, thank you so ਮੱਚ ਮੇਰਾ ਭਰਾ, ਮਿਹਰਬਾਨੀ। ਸੋ ਸਾਡੇ ਨਾਲ ਜੀ ਹਿੱਪੋ ਕੈਂਪਸ ਦੇ ਟੀਚਰ ਸਾਹਿਬਾਨ ਨੇ, ਗੱਲਬਾਤ ਕਰਦੇ ਆ, ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਕੀ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਰਾਜ ਸ਼ਰਮਾ ਜੀ।
ਰਾਜ ਸ਼ਰਮਾ ਜੀ।
ਹਾਂਜੀ।
ਸਰ ਕਿੰਨਾ ਸਮਾਂ ਹੋ ਗਿਆ ਟੀਚ ਕਰਾਉਂਦੇ ਨੂੰ ਜੀ?
ਡੇਢ ਸਾਲ ਜੀ।
ਡੇਢ ਸਾਲ ਹੋ ਗਿਆ। ਕਿਵੇਂ ਲੱਗਦਾ ਜਦੋਂ ਪਹਿਲਾਂ ਤੁਸੀਂ ਆਪ ਐਜ਼ ਅ ਸਟੂਡੈਂਟ ਪੜ੍ਹਦੇ ਸੀ ਤੇ ਹੁਣ ਪੜ੍ਹਾਉਂਦੇ ਹੋ ਜੀ?
ਹਾਂਜੀ, ਹੁਣ ਪ੍ਰੋਫੈਸ਼ਨ 'ਚ ਆ ਗਏ ਜੀ, ਪਹਿਲਾਂ ਸਟੂਡੈਂਟ ਸੀ।
ਹੂੰ ਤੁਸੀਂ ਸਰ ਇੰਨਾ ਵਾਂਗੂ ਚੌੜ ਚੌੜ ਫੁੱਲ ਕਰਦੇ ਸੀ ਜਾਂ ਮਤਲਬ ਸ਼ੁਰੂ ਤੋਂ ਸਿੰਸੀਅਰ ਜੇ ਸੀ ਜੀ?
ਨਾ, ਮੈਂ ਇੱਲਤ ਹੀ ਰਿਹਾ ਫੁੱਲ ਜੀ।
ਪੂਰੇ ਲੱਦੀ ਰਹੇ ਹੋ ਜੀ।
ਫੁੱਲ ਹੈ।
ਕਿੱਦਾਂ ਦੀਆਂ ਲੱਤਾਂ ਕੀਤੀਆਂ ਨੇ ਤੁਸੀਂ ਨੇ ਜੀ?
ਉਹ ਛੱਡੀ ਵੀ ਨਹੀਂ ਜੀ।
ਕੋਈ ਛੱਡੀ ਨਹੀਂ ਜੀ। ਫਿਰ ਮਤਲਬ ਇੱਕ ਟੀਚਰ ਬਣਨ ਲਈ ਤੁਸੀਂ ਫਿਰ ਕਿਹੜੀ ਕਿਹੜੀ ਚੀਜ਼ ਆਪਦਾ ਚੇਂਜਿੰਗ ਕੀਤੀ ਵੀ ਮੈਨੂੰ ਯਾਰ ਐਵੇਂ ਤਾਂ ਕਰਨਾ ਪਊ ਜੀ?
ਆਟੋਮੈਟਿਕ ਆਪ ਹੀ ਚੇਂਜ ਆ ਜਾਂਦੀ ਆ ਪ੍ਰੋਫੈਸ਼ਨ 'ਚ ਆਉਣ ਸਾਰ।
ਅੱਛਾ ਜੀ, ਮਤਲਬ ਜਿਵੇਂ ਇਹ ਇਦਾਂ ਦੇ ਇਹ ਵੀ ਮਤਲਬ ਸਾਰੇ ਟੀਚਰ ਬਣ ਸਕਦੇ ਜੀ।
ਹੂੰ। ਬਣ ਸਕਦੇ ਆ।
ਹੂੰ ਇਹ ਠੀਕ ਹੈ, ਨਹੀਂ ਬੜੀ ਵਧੀਆ ਗੱਲ ਆ, ਮਤਲਬ ਹੌਲੀ ਹੌਲੀ ਆਪਦੇ ਆਪ ਚੇਂਜਿੰਗ ਆ ਜਾਂਦੇ।
ਹੂੰ। ਆਪਦੇ ਆਪ ਚੇਂਜਿੰਗ ਆ ਜੂਗੀ, ਜਦੋਂ ਬੰਦਾ ਪ੍ਰੋਫੈਸ਼ਨ 'ਚ ਆ ਜੂਗਾ ਨਾ, ਆਪਦੇ ਆਪ ਚੇਂਜਿੰਗ ਆਉਣ ਲੱਗ ਜੂ ਬੰਦੇ 'ਚ।
ਹੂੰ ਬਿਲਕੁਲ। ਤੁਸੀਂ ਕੀ ਸਰ, ਅ, ਸੋਚਿਆ ਕੀ ਲਾਈਫ ਦੇ ਵਿੱਚ ਵੀ ਮੈਂ ਤਾਂ ਯਾਰ ਆਹ ਚੀਜ਼ ਜ਼ਰੂਰ ਕਰਨੀ ਸੀ ਵੀ ਹੋਈ ਨਹੀਂ, ਜਾਂ ਲਾਈਫ ਦੇ ਵਿੱਚ ਕੋਈ ਸਭ ਤੋਂ ਵੱਧ ਕੋਈ ਖੁਸ਼ੀ ਵਾਲਾ ਪਾਰਟ?
ਫਿਲਹਾਲ ਤਾਂ ਸਾਰਾ ਕੁਛ ਹੀ ਹੋ ਰਿਹਾ ਜੀ, ਰਿਹਾ ਤਾਂ ਹਾਲੇ ਕੁਛ ਹੈ ਨਹੀਂ ਫਿਲਹਾਲ।
ਹਾਂ, ਅੱਛਾ ਜੀ। ਕਿੱਦਾਂ ਦੀ ਵਾਈਫ ਦੀ ਮੰਗ ਹੈ ਵੀ ਮੇਰੀ ਜਿਹੜੀ ਵਾਈਫ ਹੈ ਇਦਾਂ ਦੀ ਆਵੇ?
ਮੈਰਿਡ ਹਾਂ ਜੀ ਮੈਂ।
ਵਿਆਹ ਹੋਇਆ ਹੋਇਆ ਜੀ?
ਹਾਂਜੀ ਹਾਂਜੀ।
ਤਾਂ ਵਿਆਹ ਦੇ ਲਾਭ ਦੱਸੋ ਵੀ ਕੀ ਖੱਟਿਆ ਜੀ?
ਕੁਝ ਨਹੀਂ ਕੱਟੇ।
ਬਾਈ ਫੋਨਾਂ ਦੀ ਆ ਓਏ। ਤੇ ਆ ਲਓ ਸਰ, ਮਾਈਕ ਫੜ ਲਓ ਜੀ। ਲੈ ਮਿੱਤਰੋ, ਸਾਡੇ ਨਾਲ ਉਹ ਸਰ ਨੇ ਸੋ ਜਿਨ੍ਹਾਂ ਦੀ ਜਿਹੜੀ ਮੈਰਿਜ ਆ ਉਹ ਹੋਈ ਹੋਈ ਹੈ। ਸੋ ਪੁੱਛਦੇ ਆ ਵੀ ਮੈਰਿਜ ਦੇ ਕੀ ਲਾਭ ਤੇ ਕੀ ਹਾਨੀਆਂ ਨੇ ਜੀ। ਸਰ ਪਹਿਲਾਂ ਸਰ ਲਾਭ ਦੱਸੋ ਵੀ ਯਾਰ ਮੈਂ ਵਿਆਹ ਕਰਾਉਣ ਤੋਂ ਬਾਅਦ
ਇੱਕ ਪੁਆਇੰਟ ਮੈਂ ਦੱਸਦੀ ਇਹਨਾਂ ਦਾ।
ਤੁਸੀਂ ਕਢਾਓਗੇ ਵਿਚਾਰੇ ਨੂੰ, ਮਿਲਣਾ ਨਾ ਕਰੋ। ਹਾਂਜੀ ਹਾਂਜੀ, ਇੱਥੇ ਆ ਜਾਓ ਜੀ, ਇੱਥੇ ਆ ਕੇ ਦੱਸੋ।
ਨਹੀਂ, ਲਾਭ ਦੱਸਦੀ ਹਾਂ, ਇਹ ਜੇ ਬਾਰਾਂ ਵਜੇ ਵੀ ਕਹਿ ਦੇਣ ਰਾਤ ਨੂੰ ਵੀ ਬਣਾ ਕੇ ਦਿਓ, ਪੱਕਾ ਬਣਾ ਕੇ ਦਿੰਦੇ ਨੇ।
ਹਾਂ, ਰੋਟੀ ਜੀ।
ਕੁਛ ਵੀ ਜੋ ਕੁਛ ਖਾਣ ਨੂੰ ਕਹਿੰਦੇ ਨੇ ਉਹ ਬਣਾ ਕੇ ਦਿੰਦੇ ਨੇ।
ਅੱਛਾ, ਮਤਲਬ ਤੁਹਾਡੀ ਗੱਲ
ਮੰਨਦੇ ਨੇ।
ਮੰਨਦੇ ਹਾਂ।
ਮੰਨਦੇ ਆ ਜੀ ਸਾਰੀ, ਜਦੋਂ ਵੀ ਤੁਸੀਂ ਕੋਈ ਚੀਜ਼ ਕਹਿ ਦਿੰਦੇ ਹੋ ਜੀ।
ਹਾਂਜੀ ਹਾਂ।
ਕੋਆਪਰੇਟਿਵ ਨਹੀਂ।
ਕਦੇ ਕਦੇ ਤੁਸੀਂ ਕੋਈ ਕਿਹਾ ਵੀ ਉਹਨਾਂ ਨੇ, ਤੁਸੀਂ ਕਦੇ ਕੋਈ ਚੀਜ਼ ਪੂਰੀ ਕੀਤੀ ਜੀ? ਉਸ ਨੂੰ ਕਹਿੰਦੇ ਹੁਣ ਵੀ ਆਹ ਚੀਜ਼ ਕਰਕੇ ਦਿਓ।
ਸਾਰੀਆਂ ਹੀ ਕਰਦਾ ਡਿਮਾਂਡ ਜੀ, ਪਹਿਲੀ
ਪਹਿਲੀ ਝੱਟ ਦਿੰਦੇ ਨੇ।
ਅੱਛਾ,
ਝੱਟ ਦੇਣੀ ਪੈਂਦੀ ਆ।
ਮਜਬੂਰੀ ਹੈ ਜਾਂ ਸ਼ੌਂਕ ਹੈ ਜੀ? ਹਾਂ, ਇੱਕ ਤਾਂ ਮਤਲਬ ਇਹ ਹੈ ਵੀ ਚਲੋ ਤੁਹਾਡੀ ਵਾਈਫ ਦੀ ਕੁਆਲਿਟੀ ਹੈ ਵੀ ਜਦੋਂ ਤੁਸੀਂ ਕੋਈ ਚੀਜ਼ ਮੰਗਦੇ ਹੋ ਤੁਹਾਨੂੰ ਉਹ ਕਰਕੇ ਦਿੰਦੇ ਆ ਜੀ।
ਹਾਂਜੀ ਹਾਂਜੀ।
ਦੂਜੀ ਕੁਆਲਿਟੀ ਉਹਨਾਂ ਦੀ ਕੀ ਹੈ ਜੀ?
ਕੁਆਲਿਟੀ ਕੁਆਲਿਟੀ ਨੇ ਉਸਦਾ ਜੀ।
ਹੂੰ ਕੋਈ ਵਿਆਹ ਤੋਂ ਬਾਅਦ ਲੱਗਾ ਵੀ ਯਾਰ ਮੈਨੂੰ ਆਹ ਚੀਜ਼ ਤੋਂ ਮੈਂ ਬੜਾ ਔਖਾ ਜੀ
ਟਾਈਮਿੰਗ ਤੋਂ ਆ, ਸੱਤ ਕੁ ਵਜੇ ਘਰੇ ਵੜਨਾ ਪੈਂਦਾ।
ਵਿਆਹ ਤੋਂ ਬਾਅਦ ਜੀ?
ਹਾਂਜੀ ਹਾਂ।
ਪਹਿਲਾਂ ਪੜ੍ਹਦੇ ਸੀ ਜੀ?
ਪਹਿਲਾਂ ਦਸ ਗਿਆਰਾਂ ਵਜੇ ਤੱਕ ਚੱਲੀ ਜਾਂਦਾ ਸੀ ਕੰਮ।
ਸੱਤ ਮਤਲਬ ਕਿਵੇਂ ਫਿਰ ਜੇ ਤੁਸੀਂ ਨਾ ਜਾਓ ਫੇਰ ਜੀ?
ਫਿਰ ਕਲੇਸ਼ ਹੁੰਦਾ ਜੀ।
ਫਿਰ ਲੜਦੇ ਆ ਜੀ?
ਹਾਂ ਜੀ ਹਾਂ।
ਕੀ ਕਹਿੰਦੇ ਕੀ ਆ ਵੀ ਜਦੋਂ ਲੜਾਈ ਕਿੰਨੇ ਕ ਲੈਵਲ ਦੀ ਲੜਾਈ ਹੋਈ ਹੈ ਜੀ ਫਿਰ?
ਕਹਿਣਾ ਕੁਛ ਨਹੀਂ, ਬਸ ਮੂੰਹ ਬਣਦਾ।
ਫਿਰ ਮਨਾਉਂਦਾ ਕੌਣ ਹੈ ਜੀ?
ਆਪ ਨੂੰ ਹੀ ਮਨਾਉਣਾ ਪੈਂਦਾ।
ਵੀ ਓਵਰਆਲ ਸਰਕਲ ਸਹੀ ਚੱਲੀ ਜਾਂਦਾ ਜੀ?
ਸਹੀ ਚੱਲ ਰਿਹਾ ਆਪਣਾ ਫਿਲਹਾਲ।
ਇੱਕ ਉਹ ਨਹੀਂ ਕਹਿੰਦੇ ਵੀ ਜਿਹਨੇ ਵਿਆਹ ਦਾ ਲੱਡੂ ਖਾਇਆ ਉਹ ਵੀ ਪਛਤਾਉਂਦਾ, ਜਿਹਨੇ ਨਹੀਂ ਖਾਇਆ ਉਹ ਵੀ ਪਛਤਾਉਂਦਾ ਜੀ। ਇਹ ਸੱਚੀ ਲੱਗਦੀ ਗੱਲ ਜੀ? ਹੁਣ ਜ਼ਿਆਦਾਤਰ ਲੜਾਈ ਪਹਿਲਾਂ ਕੌਣ ਕਰਦਾ ਤੁਹਾਡੇ ਦੋਨਾਂ ਚੋਂ ਜੀ?
ਠੀਕ ਆ ਜੀ। ਉਹੀ ਕਹਿੰਦੇ ਨੇ ਬਸ, ਹੁੰਦੀ ਤਾਂ ਮੇਰੇ ਅਕੋਰਡਿੰਗ ਹੀ ਬਸ, ਵੀ ਮੈਂ ਲੇਟ ਜਾਂਦਾ ਬਸ, ਆਹੀ ਗੱਲ ਆ, ਹੋਰ ਕੋਈ ਨਹੀਂ।
ਬਸ ਫਿਰ ਤੁਸੀਂ ਰੀਜ਼ਨ ਕੀ ਦਿੰਦੇ ਹੋ ਵੀ ਤੁਹਾਨੂੰ ਪਤਾ ਹੁੰਦਾ ਵੀ ਹੁਣ ਆਹ ਡਾਇਲੌਗ ਜਾਂ ਐਵੇਂ ਐਵੇਂ ਮਾਰਨੇ ਪੈਣਗੇ ਫਿਰ ਕੰਮ ਚੱਲੂਗਾ ਜੀ?
ਕਦੇ ਵਹੀਕਲ ਪੈਂਚਰ ਕਰ ਦਈਦਾ, ਕਦੇ ਕੋਈ ਕੰਮ ਨਿਕਲਿਆ ਬਸ।
ਹਾਂ ਹਾਂ, ਭਰਜਾਈ ਜੀ ਗੱਲਾਂ ਸੁਣ ਲਈਆਂ ਦੋਵੇਂ ਤਨੇ, ਧਿਆਨ ਰੱਖਿਓ। ਚਲੋ ਓਵਰਆਲ ਸੋਹਣੀ ਬੌਂਡਿੰਗ ਬਣੀ ਹੋਈ ਹੈ ਜੀ।
ਪੂਰੀ ਫੁੱਲ ਜੀ।
ਚਲੋ ਵਧੀਆ, ਜ਼ਰੂਰ ਮੈਂ ਤਾਂ ਇਹੀ ਦੁਆ ਕਰ ਵੀ ਤੁਹਾਡੇ ਦਾ ਜਿਹੜਾ ਦੋਨਾਂ ਦਾ ਵਧੀਆ ਪਿਆਰ ਆ ਉਹ ਬਣਿਆ ਰਹੇ। ਤੁਹਾਡਾ ਬਾਈ ਜੀ ਨਾਮ ਕੀ ਹੈ ਜੀ?
ਲਾਡਵਿੰਦਰ ਸੰਧੂ।
ਸੰਧੂ ਸਾਹਿਬ, ਤੁਸੀਂ ਕੀ ਸੋਚਦੇ ਵੀ ਮੇਰੀ ਵਾਈਫ ਕਿੱਦਾਂ ਦੀ ਆਵੇ ਜੀ?
ਬਸ ਘਰਦਿਆਂ ਦੀ ਮਰਜ਼ੀ ਨਾਲ ਆ ਸੀ, ਠੀਕ ਆ।
ਅਰੇਂਜ ਮੈਰਿਜ ਕਰਾਉਣੀ ਹੈ ਜੀ।
ਹਾਂਜੀ, ਅਰੇਂਜ ਮੈਰਿਜ।
ਤੇ ਅਸੀਂ ਤਾਂ ਇਹ ਵੀ ਕਹਿੰਦੇ ਮਿੱਤਰੋ ਨਾ ਇਦਾਂ ਦਾ ਅ, ਸਕੂਨ ਮਿਲਦਾ ਵੀ ਜਦੋਂ ਭਰਾ ਕਹਿੰਦੇ ਵੀ ਅਸੀਂ ਆਪਣੇ ਮਾਪੇ ਦੇ ਅਕੋਰਡਿੰਗ ਚੱਲਣਾ ਵੀਰੇ, ਬਹੁਤ ਸੋਹਣੀ ਸੋਚ ਹੈ, ਠੀਕ ਹੈ, ਤੇ ਇਦਾਂ ਹੀ ਚੱਲਣਾ ਚਾਹੀਦਾ ਹੈ। ਘਰ ਦੇ ਦੋ ਆਪੋਜ਼ਿਟ ਹੋ ਕੇ ਵੀ ਕੰਮ ਨਹੀਂ ਚੱਲਦਾ ਹੁੰਦਾ ਨਾ। ਉਹ ਵਧੀਆ ਕਰੇ ਵੀਰੇ, ਪਰਿਵਾਰ ਸਭ ਖੁਸ਼ ਮੰਗਲ?
ਹਾਂਜੀ ਹਾਂਜੀ, ਸਾਰੇ ਕੁਛ, ਹਾਂਜੀ।
ਓਕੇ ਬਾਈ, ਠੀਕ ਹੈ। ਤੇ ਮੈਂ ਕਹਿੰਦਾ ਲਾਸਟ ਜਿਹੜੀ ਆਪਾਂ ਵੀਡੀਓ ਦੀ ਐਂਡਿੰਗ ਹੈ ਉਹ ਹੈ ਇੱਕ ਬਾਈ ਦੇ ਇੱਧਰ ਬਾਈ ਦੇ ਗਾਣੇ ਨਾਲ ਕਰਾਂਗੇ, ਇੱਕ ਬਾਈ ਦੇ ਉਹ ਸ਼ੇਅਰ ਦੇ ਗਾਣੇ ਨਾਲ ਕਰਾਂਗੇ, ਇੱਕ ਤੁਹਾਡੇ ਸ਼ੇਅਰ ਦੇ ਗਾਣੇ ਨਾਲ ਕਰਾਂਗੇ, ਠੀਕ ਹੈ, ਕਿਉਂਕਿ ਲਾਸਟ ਤੇ ਜਿਹੜਾ ਜਲੂਸ ਉਹ ਵੀ ਨਿਕਲਣਾ ਚਾਹੀਦਾ ਹੈ। ਤੇ ਸੋ ਬਹੁਤੇ ਗੱਲਾਂ ਮਿੱਤਰੋ ਨਾ ਕਰਦੇ, ਤੁਹਾਨੂੰ ਮੈਂ ਇੱਥੇ ਇੱਕ ਗੱਲ ਉਰੇ ਜ਼ਰੂਰ ਸ਼ੇਅਰ ਕਰਦਾ ਵੀ ਆਇਲਸ ਪੀਟੀ ਲਈ ਮੰਨਿਆ ਪਰਮੰਨਾ ਇੰਸਟੀਚਿਊਟ ਹੈ ਮਿੱਤਰੋ, ਹੈ ਨਾ। ਬੜੇ ਤੁਸੀਂ ਮਤਲਬ ਵੀ ਫਿਲਹਾਲ ਦੀ ਘੜੀ ਆਫ ਸੀਜ਼ਨ ਦੇ ਵਿੱਚ ਵੀ ਤੁਸੀਂ ਬੜੇ ਸਟੂਡੈਂਟ ਉਰੇ ਲੱਗੇ ਹੋਏ ਹੋ, ਸੋ ਜ਼ੋਰਦਾਰ ਤਾੜੀਆਂ ਆਪਣੇ ਇੰਸਟੀਚਿਊਟ ਦੇ ਨਾਮ ਤੇ ਇੱਕ ਵਾਰੀ ਜ਼ਰੂਰ ਲਾ ਦਿਓ। ਤੇ ਜਿਹੜੀ ਹੁਣ ਵੀਡੀਓ ਦੀ ਐਂਡਿੰਗ ਹੈ, ਤੇ ਬਾਈ ਕੋਈ ਮੈਂ ਕਹਿੰਦਾ ਕੋਈ ਗਾਣਾ ਜਾਂ ਕੋਈ ਸ਼ੇਅਰ ਆਉਣ ਦੋ ਮੇਰਾ ਭਰਾ।
ਗਾਣਾ ਹੀ ਸੁਣਾ ਦਿੰਦੇ ਵੀਰੇ।
ਜ਼ਰੂਰ ਵੀਰੇ, ਜ਼ਰੂਰ ਜ਼ਰੂਰ ਭਰਾ।
ਲੈ ਵੀ ਸਾਰਿਆਂ ਨੇ ਤਾੜੀ ਨਾਲ ਸਾਥ ਦੇਣਾ, ਠੀਕ ਹੈ ਮੇਰਾ ਹੁਣ।
ਹਾਂ ਜ਼ਰੂਰ ਮੇਰਾ ਭਰਾ।
ਹਾਂ, ਲਾਸਟ ਤੇ ਕੋ ਹੂਟਿੰਗ, ਠੀਕ ਹੈ।
ਹੂੰ
ਹਾਂ, ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ।
ਕਾ ਦਿਆਂਗੇ, ਦਿਆਂਗੇ,
ਨੱਚਣ ਤੋਂ ਪਹਿਲਾਂ ਹੋਕਾ ਦਿਆਂਗੇ, ਸਭਨਾਂ ਨੂੰ ਇੱਕ ਮੌਕਾ ਦਿਆਂਗੇ।
ਦਿਆਂਗੇ, ਸਭਨਾਂ ਦਿਆਂਗੇ,
ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੋਨੇ ਦਾ ਕੋਕਾ ਦਿਆਂਗੇ, ਇੱਕ ਸੌ ਇੱਕੀ ਰੁਮਾਲ ਉਹਨੂੰ ਦਿਲ ਵੀ ਦਿਆਂਗੇ।
ਦਿਆਂਗੇ।
ਉਹ ਨੱਚੂ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ। ਗਾਨੀ ਉਹਨੂੰ ਬਣ ਕੇ ਨਵਾਬ ਜਿਹੜੀ ਨੱਚੂਗੀ, ਸੱਗੀ ਫੁੱਲ ਬਣ ਕੇ ਗੁਲਾਬ ਜਿਹੜੀ ਜੱਚੂਗੀ, ਗੁਲਾਬ ਜਿਹੜੀ ਜੱਚੂਗੀ। ਗੋਰੇ ਮੁਖ ਨੂੰ ਚੁੰਮ ਕੇ ਦਿਆਂਗੇ, ਪਰ ਇੱਕ ਗੇੜਾ ਘੁੰਮ ਕੇ ਦਿਆਂਗੇ। ਝਾਂਜਰ ਦਿਲ ਨਾਲ ਚੁੰਮ ਕੇ ਦਿਆਂਗੇ, ਤਾਲਾ ਮਿਲਾਊ ਜਿਹੜੀ ਤਾ ਉਹਨੂੰ ਦਿਲ ਵੀ ਦਿਆਂਗੇ। ਨੱਚੂ ਜੋ ਸਾਡੇ ਨਾਲ, ਉਹਨੂੰ ਦਿਲ ਵੀ ਦਿਆਂਗੇ।
ਕੀ ਬਾਤ ਹੈ ਮਿੱਤਰੋ, ਬਹੁਤ ਸੋਹਣੀ ਆਵਾਜ਼ ਹੈ।
Thank you ਵੀਰੇ।
Thank you so much ਮੇਰਾ ਭਰਾ। ਤੇ ਬਹੁਤ ਸੋਹਣੀ ਜਿਹੜੀ ਵੀਡੀਓ ਸ਼ੂਟ ਹੈ ਮਿੱਤਰੋ ਹੋਈ ਹੈ। ਤੇ ਵੱਡੇ ਵੀਰੇ ਤੁਹਾਡਾ ਕੋਈ ਹੈਗਾ ਕੋਈ ਸ਼ੇਰ ਜਾਂ ਗਾਣਾ?
ਗਾਣਾ ਸੁਣਾ ਦਿੰਦੇ ਆ ਬਾਈ।
ਆ ਜਾਓ ਬਈ, ਗਾਣਾ ਤੁਸੀਂ ਵੀ ਸੁਣਾਓ। ਤੇ
ਹੋ ਅਸਲੇ ਤੋਂ ਵੱਧ ਕੰਮ ਕਰੇ ਘੂਰ ਨੀ, ਵਹਿਮ ਵੱਡੇ ਵੈਲੀਆਂ ਦੇ ਕੀਤੇ ਦੂਰ ਨੀ। ਸ਼ਹਿਰ ਤੇਰੇ ਪੈਂਦੀਆਂ ਤਰੀਕਾਂ ਸੋਹਣੀਏ, ਵਜੂਦਾ ਏ ਟਿਕਾਣਾ ਸ਼ਹਿਰ ਸੰਗਰੂਰ ਨੀ। ਉਹ ਗਿਣਤੀ ਲਵਾਦਾ ਸਿੱਧੀ ਰੱਬ ਨਾਲ ਨੀ, ਕੰਨ ਥੱਲੇ ਆ ਪੜਾਕਾ ਜਦੋਂ ਫੇਰਦਾ। ਕਹਿ ਕੇ ਪੁੱਤ ਪੁੱਤ ਤੇਰੇ ਨਾਲ ਹੋਣੀਆਂ ਨੀ ਗੱਲਾਂ ਨੀ, ਮੈਂ ਫਿਰਦਾ ਬਗਾਨੇ ਪੁੱਤ ਘੇਰਦਾ। ਕਹਿ ਕੇ ਪੁੱਤ ਪੁੱਤ ਤੇਰੇ ਨਾਲ ਹੋਣੀਆਂ ਨੀ ਗੱਲਾਂ ਨੀ, ਮੈਂ ਫਿਰਦਾ ਬਗਾਨੇ ਪੁੱਤ ਘੇਰਦਾ। ਉਹ ਖੜਕੇ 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 ਬੰਦਾ ਨੀ ਜਹਾਨ ਛੱਡ ਦੇ, ਬੰਦਾ ਨੀ ਜਹਾਨ ਛੱਡ ਦੇ, ਦੱਸ ਲੈਣਾ ਕੀ ਕਿਸੇ ਨੇ ਮੂਹਰੇ ਅੜ ਕੇ।
ਕੀ ਬਾਤ ਹੈ, ਬਹੁਤ ਸੋਹਣੀ। Thank you so much ਮੇਰਾ ਭਰਾ, thank you.
ਹੱਸਦੀ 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 ਰੋ ਪੈਂਦੀ ਹਾਂ ਅਤੇ ਰੋਂਦੀ ਰੋਂਦੀ ਹੱਸਦੀ ਹਾਂ। ਤੇਰੀ ਕੋਈ ਗਲਤੀ ਨਹੀਂ, ਮੈਂ ਇਹੀ ਸਭ ਨੂੰ ਦੱਸਦੀ ਹਾਂ। ਅੱਖੀਆਂ ਛਮ ਛਮ ਰੋਂਦੀਆਂ ਨੇ, ਦਿਲ ਵੀ ਹੌਂਕੇ ਭਰਦਾ ਏ। ਮੈਂ ਹੀ ਇਕੱਲੀ ਤੰਗ ਰਹਾਂ, ਤੇਰਾ ਤਾਂ ਮੋਟੂ ਸਰਦਾ ਏ। ਕਦੇ ਕਦੇ ਗੁੱਸਾ ਆਉਂਦਾ, ਕਈ ਵਾਰੀ ਮੈਂ ਮਿਸ ਕਰਾਂ। ਮੈਂ ਪਹਿਲੀ ਵਾਰੀ ਖਿੱਚੀ ਸੀ ਉਹ ਫੋਟੋ ਨੂੰ ਕਿਸ ਕਰਾਂ। ਤੇਰੇ ਕਰਕੇ ਸਭ ਦੇ ਪੁੱਤ ਤਾਨੇ ਮਿਹਣੇ ਜਰਦੀ ਹਾਂ। ਤੇਰੇ ਬਾਹਰ ਜਾਣ ਦੇ ਸੁਪਨਾ ਹੀ ਸੀ, ਤਾਂ ਹੀ ਮੈਂ ਆਈਲੈਟਸ ਕਰਦੀ ਹਾਂ।
ਕੀ ਬਾਤ ਹੈ ਜੀ, ਇਹ ਡੂੰਘੀਆਂ ਗੱਲਾਂ ਨੇ ਮਿੱਤਰੋ। ਕਿਹੜੀ ਥੋੜੀ ਵੀ ਹੈ ਜੀ? ਆਉਣ ਦੋ ਜੀ, ਆਉਣ ਦੋ, ਆਉਣ ਦੋ, ਆਉਣ ਦੋ। ਦੇਖੋ ਕੌਨਫੀਡੈਂਸ ਦਿਖਾਇਆ ਕੁੜੀ ਨੇ ਪਹਿਲਾਂ ਇਸ ਗੱਲ ਲਈ, ਪਹਿਲਾਂ ਆਪਾਂ ਦੁਬਾਰੇ ਫੇਰ ਤਾੜੀ ਲਾਈਏ ਯਾਰ। ਹਾਂ ਜੀ,
ਬਣਦੇ ਸੀ ਬਹੁਤੇ ਜੋ ਸਿਆਣੇ ਛੱਡ ਦਿੱਤੇ ਨੇ, ਇੱਕ ਦੋ ਨਹੀਂ ਸੱਚੀ ਕਾਫੀ ਜਾਣੇ ਛੱਡ ਦਿੱਤੇ ਨੇ। ਕਿਹਨੂੰ ਕਦੋਂ ਛੱਡਿਆ ਕਾਰਨ ਵੀ ਯਾਦ ਹੈ, ਇੱਦਾਂ ਨਹੀਂ ਕਿ ਜਾਣੇ ਅਣਜਾਣੇ ਛੱਡ ਦਿੱਤੇ ਨੇ। ਤਾਨੇ ਮਿਹਣੇ ਦੇ ਕੇ ਐਵੇਂ ਦਿਲ ਨਹੀਂ ਉਹ ਸਾੜਿਆ, ਬਸ ਪਿੱਛੇ ਹਟ ਕੇ ਬੁਲਾਉਣੇ ਛੱਡ ਦਿੱਤੇ ਨੇ।
ਕੀ ਬਾਤ ਹੈ ਜੀ, ਕੀ ਬਾਤ, ਬਹੁਤ ਸੋਹਣੀ ਸ਼ੇਰ। Thank you so much ਭੈਣ ਮੇਰੀ ਹੈ।
ਗੁਰੀ ਬਾਈ ਉਹ ਮੈਨੂੰ ਕਹਿੰਦੀ ਵੀ ਕਿੰਨੀ ਕੁ ਨਫ਼ਰਤ ਕਰਦਾ ਮੈਨੂੰ, ਤੇ ਮੈਂ ਕਿਹਾ ਵੀ ਤੂੰ ਤੈਨੂੰ ਮੌਤ ਆਵੇ ਤੇ ਮੌਤ ਮੌਤ ਮੰਗੇ ਤੈਨੂੰ ਮੌਤ ਨਾ ਆਵੇ, ਤੇ ਅਸੀਂ ਹੱਸੀਏ ਤੇਰੇ ਤੇ।
ਹੂੰ
ਤੇ ਕਹਿੰਦੀ ਇੰਨੀ ਵੀ ਕੀ ਨਫ਼ਰਤ ਹੋਊਗੀ, ਕਿੰਨਾ ਕੁ ਦੁੱਖ ਦੇਤਾ ਤੈਨੂੰ।
ਹੂੰ
ਕਹਿੰਦਾ ਜੇ ਅਸੀਂ ਦੋ ਭਾਈ ਹੁੰਦੇ ਨਾ, ਕਹਿੰਦਾ ਮੈਂ ਫਾਹਾ ਲੈ ਕੇ ਮਰ ਜਾਣਾ।
ਹੈ ਹੈ
ਤਾੜੀ ਮਾਰ ਲਓ।
ਬਹੁਤ ਸੋਹਣਾ ਮੇਰਾ ਭਰਾ, ਬਹੁਤ ਵਧੀਆ ਯਾਰ, ਅ, ਭਰਾ ਨੇ ਸਾਡੇ ਰੌਣਕ ਲਾਈ ਹੈ। ਸੋ ਆਪਾਂ ਵੀਡੀਓ ਦੀ ਐਂਡਿੰਗ ਕਰੀ ਜੀ, ਦੁਬਾਰਾ ਤੁਹਾਨੂੰ ਮੈਂ ਫੇਰ ਦੱਸਦਾ, ਹਿੱਪੋ ਕੈਂਪਸ ਇੰਸਟੀਚਿਊਟ ਹੈ ਮਿੱਤਰੋ, ਸੰਗਰੂਰ ਦੇ ਵਿੱਚ ਪੈਂਦਾ ਹੈ। ਸੋ ਜੇਕਰ ਮਿੱਤਰੋ ਤੁਸੀਂ ਵੀ ਆਇਲਸ ਕਰਨਾ ਚਾਹੁੰਦੇ ਹੋ, ਪੀਟੀ ਕਰਨਾ ਚਾਹੁੰਦੇ ਹੋ ਜਾਂ ਸਟੱਡੀ ਵੀਜ਼ਾ ਰਿਗਾਰਡਿੰਗ ਤੁਹਾਡੀ ਕੋਈ ਵੀ ਮਿੱਤਰੋ ਇਨਕੁਆਇਰੀ, ਤੁਹਾਨੂੰ ਘਬਰਾਉਣ ਦੀ ਲੋੜ ਨਹੀਂ ਹੈ, ਬੜਾ ਸਾਫ਼ ਸੁਥਰਾ ਕੰਮ ਕਰਦੇ ਆ ਤੇ ਜੱਟ ਸੌਦਾ ਜੇ ਬੰਦੇ ਆ ਨਾ। ਤੇ ਖਾਸ ਗੱਲ ਇਸ ਇੰਸਟੀਚਿਊਟ ਮਿੱਤਰੋ ਇਹੀ ਹੈ ਕਿ ਆਫ ਸੀਜ਼ਨ ਦੇ ਵਿੱਚ ਵੀ ਇਹਨਾਂ ਕੋਲੇ ਬੜੀ ਜਿਹੀ ਸਟਰੈਂਥ ਬਣੀ ਹੈ, ਤਾਂ ਕਿਤੇ ਨਾ ਕਿਤੇ ਉਹੀ ਗੱਲ ਵੀ ਚੰਗੀ ਕੁਆਲਿਟੀ ਦੇ ਕਰਕੇ ਹਰ ਇੱਕ ਚੀਜ਼ ਪੋਸੀਬਲ ਹੈ। ਸੋ ਜੇਕਰ ਤੁਸੀਂ ਵੀ ਆਇਲਸ ਪੀਟੀ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਇੱਥੇ ਕੰਟੈਕਟ ਕਰਿਓ। ਸਾਹਮਣੇ ਮੈਂ ਨਾਲ ਜਿਹੜਾ ਪੇਜ ਆ ਉਹ ਵੀ ਮੈਂਸ਼ਨ ਕੀਤਾ ਜੀ। ਤੇ ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਜਿਹੜਾ ਲਾਈਕ ਤੇ ਸ਼ੇਅਰ ਹੈ ਉਹ ਵੀ ਜ਼ਰੂਰ ਕਰੋ ਤੇ ਕਮੈਂਟ ਕਰਕੇ ਦੱਸੋ ਵੀਡੀਓ ਕਿੱਦਾਂ ਦੀ ਲੱਗੀ। ਠੀਕ ਹੈ ਮੇਰਾ ਭਰਾ, ਬਹੁਤ ਬਹੁਤ ਸ਼ੁਕਰੀਆ, thank you so much.